ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜੇਕਰ ਤੁਸੀਂ ਕੋਈ ਆਪਣੀ ਨਵੀਂ ਕਾਰ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਜਾਂ 1-2 ਮਹੀਨਿਆਂ ਦੇ ਅੰਦਰ ਨਵੀਂ ਕਾਰ ਖਰੀਦਣ ਜਾ ਰਹੇ ਹੋ, ਤਾਂ ਤੁਹਾਨੂੰ ਦੀਵਾਲੀ ਤੱਕ ਇੰਤਜ਼ਾਰ ਕਰਨਾ ਚਾਹੀਦਾ ਗਾ, ਕਿਉਂਕਿ 15 ਅਗਸਤ ਦਾ ਜਿਹੜਾ ਭਾਸ਼ਣ ਸੀ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਉਹਦੇ ਵਿੱਚ ਉਹਨਾਂ ਨੇ ਇੱਕ ਐਲਾਨ ਕੀਤਾ ਗਾ ਵੀ ਅਸੀਂ ਦੀਵਾਲੀ ਦੇ ਉੱਤੇ ਆਮ ਜਨਤਾ ਨੂੰ ਤੋਹਫੇ ਦੇ ਤੌਰ ਤੇ ਜਿਹੜਾ GST ਆ, ਉਹ ਘਟਾਉਣ ਜਾ ਰਹੇ ਹਾਂ। ਤਾਂ GST ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਘੱਟ ਹੋ ਜਾਵੇਗਾ, ਪਰ ਉਹਨਾਂ ਵਿੱਚੋਂ ਕਾਰਾਂ ਵੀ ਮੇਨ ਨੇ। ਕਾਰਾਂ ਦੇ ਉੱਤੇ ਵੀ GST ਘਟਾਉਣ ਬਾਰੇ ਗੌਰਮੈਂਟ ਵਿਚਾਰ ਕਰ ਰਹੀ ਆ ਤੇ ਹੋ ਸਕਦਾ ਦੀਵਾਲੀ ਦੇ ਉੱਤੇ ਲੋਕਾਂ ਨੂੰ ਦੀਵਾਲੀ ਦੇ ਇੱਕ ਤੋਹਫੇ ਦੇ ਵਜੋਂ ਇਹ GST ਜਿਹੜਾ ਘਟਿਆ ਹੋਇਆ ਰੇਟ ਆ, ਉਹ ਲੋਕਾਂ ਨੂੰ ਮਿਲੇ। ਤਾਂ ਜੇਕਰ ਤੁਸੀਂ ਕੋਈ ਆਪਣੀ ਕਾਰ ਖਰੀਦਣ ਦੀ ਯੋਜਨਾ ਬਣਾ ਰਹੇ ਹੋ, ਤਾਂ ਤੁਸੀਂ 1-2 ਮਹੀਨੇ ਵੇਟ ਕਰ ਸਕਦੇ ਹੋ, ਰੁਕ ਸਕਦੇ ਹੋ, ਤਾਂ ਜੋ ਤੁਹਾਡਾ ਫਾਇਦਾ ਹੋ ਸਕੇ, ਕਿਉਂਕਿ ਦੀਵਾਲੀ ਦੇ ਉੱਤੇ ਕਾਰਾਂ ਸਸਤੀਆਂ ਹੋਣ ਜਾ ਰਹੀਆਂ ਨੇ। ਇਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 15 ਅਗਸਤ ਦੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਗਾ। ਤਾਂ ਦੋਸਤੋ, ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਅੱਜ ਦੀ ਡੇਟ ਦੇ ਵਿੱਚ ਕਾਰਾਂ ਦੇ ਉੱਤੇ ਕਿੰਨਾ GST ਲੱਗ ਰਿਹਾ ਤੇ ਕਿੰਨਾ ਸੈਸ ਲੱਗ ਰਿਹਾ ਹੈਗਾ, ਤੇ ਦੀਵਾਲੀ ਦੇ ਉੱਤੇ ਜਿਹੜਾ ਤੋਹਫਾ ਗੌਰਮੈਂਟ ਲੋਕਾਂ ਨੂੰ ਦੇਣ ਜਾ ਰਹੀ ਆ, ਉਸ ਦੇ ਵਿੱਚ ਕਿੰਨਾ GST ਘੱਟ ਹੋ ਜਾਵੇਗਾ। ਇਹਦੇ ਬਾਰੇ ਅੱਜ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ ਤੇ ਤੁਸੀਂ ਆਪਣੀ ਵੀਡੀਓ ਨੂੰ ਲਾਸਟ ਤੱਕ ਦੇਖਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀ ਵੀਡੀਓ ਦੀ ਜਾਣਕਾਰੀ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ। ਤਾਂ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤਾਂ ਸਭ ਤੋਂ ਪਹਿਲਾਂ ਤਾਂ ਦੋਸਤੋ ਵੀ ਕਾਰਾਂ ਤੇ GST ਹੈ ਜਿਹੜਾ, ਉਹ ਕਿੰਨਾ ਲੱਗਦਾ ਗਾ, ਤਾਂ ਆਪਾਂ ਤੁਹਾਨੂੰ ਇੱਕ ਟੇਬਲ ਦੇ ਰਾਹੀਂ ਸਮਝਾਵਾਂਗੇ ਵੀ ਕਿਹੜੀ ਕਾਰ ਦੇ ਉੱਤੇ ਕਿੰਨਾ GST government ਲੈ ਰਹੀ ਹੈ ਤੇ ਹੋਰ ਕਿਹੜੇ-ਕਿਹੜੇ ਟੈਕਸ ਨੇ ਜਿਹੜੇ ਉਹ ਕਾਰ ਦੇ ਉੱਤੇ ਲੱਗਦੇ ਨੇ। ਤਾਂ ਦੋਸਤੋ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਇਹ ਦੀਵਾਲੀ ਦੇ ਉੱਤੇ ਜਿਹੜਾ GST ਆ, ਉਹ ਕਿੰਨਾ ਘੱਟ ਹੋ ਸਕਦਾ ਗਾ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤਾਂ ਦੋਸਤੋ, ਆਪਾਂ ਟੇਬਲ ਦੇ ਰਾਹੀਂ ਤੁਹਾਨੂੰ ਸਮਝਾਵਾਂਗੇ ਵੀ ਕਿਹੜੀ ਕਾਰ ਦੇ ਉੱਤੇ ਕਿੰਨਾ GST ਲੱਗਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਦੀਵਾਲੀ ਦੇ ਉੱਤੇ ਜਿਹੜਾ ਗਵਰਨਮੈਂਟ ਕਹਿ ਰਹੀ ਹੈ, ਤਾਂ ਉਹ ਕਿੰਨਾ ਘੱਟ ਹੋ ਸਕਦਾ ਗਾ। ਤਾਂ ਦੋਸਤੋ, ਜਿਹੜੀਆਂ ਛੋਟੀਆਂ ਕਾਰਾਂ ਨੇ, ਪੈਟਰੋਲ ਤੇ ਚੱਲਦੀਆਂ ਨੇ, ਪੈਟਰੋਲ ਵਾਲੀਆਂ ਕਾਰਾਂ ਨੇ, ਜਿਨ੍ਹਾਂ ਦੀ ਇੰਜਨ ਦੀ ਕੈਪੈਸਿਟੀ 1200 ਸੀਸੀ ਤੱਕ ਆ ਤੇ 4 ਮੀਟਰ ਉਹਨਾਂ ਦੀ ਲੈਂਥ ਹੈਗੀ, ਉਹ ਕਾਰਾਂ ਦੇ ਉੱਤੇ ਅੱਜ ਦੀ ਘੜੀ 28% ਗਵਰਨਮੈਂਟ GST ਲਗਾ ਰਹੀ ਆ ਤੇ 1% ਸੈਸ ਲਗਾ ਰਹੀ ਆ। ਤਾਂ ਟੋਟਲ 29% ਟੈਕਸ ਆਪਾਂ ਨੂੰ ਉਹ ਕਾਰ ਦੇ ਉੱਤੇ ਗਵਰਨਮੈਂਟ ਨੂੰ ਦੇਣਾ ਪੈਂਦਾ, ਗਵਰਨਮੈਂਟ ਨੂੰ ਪੇਡ ਕਰਨਾ ਪੈਂਦਾਗਾ। ਪਰ ਜਿਹੜਾ ਇਸ ਤੋਂ ਬਾਅਦ ਰੋਡ ਟੈਕਸ ਆ ਜਾਂ ਫਿਰ ਰਜਿਸਟ੍ਰੇਸ਼ਨ ਟੈਕਸ ਆ ਆਰਟੀਓ ਆਫਿਸ ਦਾ, ਉਹ ਅਲੱਗ ਤੋਂ ਲੱਗਦਾਗਾ। ਇਹ ਐਕਸ ਸ਼ੋਰੂਮ ਪ੍ਰਾਈਸ ਆ ਜਿਹੜੀ, ਉਹਦੇ ਉੱਤੇ ਇਹ GST ਵਗੈਰਾ ਜਿਹੜਾ ਉਹਦੇ ਵਿੱਚ ਐਡ ਹੁੰਦਾਗਾ। ਤਾਂ ਇਸ ਤੋਂ ਬਾਅਦ ਦੋਸਤੋ, ਜਿਹੜੀਆਂ ਛੋਟੀਆਂ ਕਾਰਾਂ ਨੇ ਤੇ ਡੀਜ਼ਲ ਤੇ ਚੱਲਦੀਆਂ ਨੇ, ਜੇ ਉਹ ਤੇ 1500 ਸੀਸੀ ਤੱਕ ਨੇ ਤੇ ਉਹਨਾਂ ਦੀ ਲੈਂਥ ਆ ਜਿਹੜੀ 4 ਮੀਟਰ ਤੱਕ ਦੀ ਆ, ਤਾਂ ਉਹ ਕਾਰਾਂ ਦੇ ਉੱਤੇ 28% ਗਵਰਨਮੈਂਟ GST ਲਗਾ ਰਹੀ ਆ ਤੇ 3% ਸੈਸ ਲੱਗ ਰਿਹਾ, ਤਾਂ 31% ਉਹਦੇ ਉੱਤੇ ਟੋਟਲ ਟੈਕਸ ਆਪਾਂ ਨੂੰ ਦੇਣਾ ਪੈਂਦਾਗਾ, ਜਿਹੜੀ ਛੋਟੀ ਡੀਜ਼ਲ ਦੀ ਕਾਰ ਹੈਗੀ। ਤਾਂ ਇਸ ਤੋਂ ਬਾਅਦ ਆ ਦੋਸਤ, ਦਰਮਿਆਨੀਆਂ ਕਾਰਾਂ ਨੇ, ਜਿਹੜੀ ਦਰਮਿਆਨੇ ਸਾਈਜ਼ ਦੀਆਂ ਕਾਰਾਂ ਨੇ, ਪੈਟਰੋਲ ਤੇ ਡੀਜ਼ਲ ਦੇ ਉੱਤੇ ਚੱਲਦੀਆਂ ਨੇ ਤੇ ਉਹਨਾਂ ਦੀ ਇੰਜਨ ਕੈਪੈਸਿਟੀ ਆ ਜਿਹੜੀ 1200 ਸੀਸੀ ਤੋਂ ਲੈ ਕੇ 1500 ਸੀਸੀ ਤੱਕ ਆ ਤੇ ਪੈਟਰੋਲ ਤੇ ਡੀਜ਼ਲ ਦੋਨੇ ਵਰਜਨ ਦੇ ਵਿੱਚ, ਤਾਂ ਉਹਨਾਂ ਦੇ ਉੱਤੇ 28% ਗਵਰਨਮੈਂਟ GST ਲੈ ਰਹੀ ਹੈ ਤੇ 5%, 15% ਸੈਸ ਲੈ ਰਹੀ ਆ। ਤਾਂ ਉਹਦੇ ਉੱਤੇ ਆਪਾਂ ਟੋਟਲ 43% ਜਿਹੜਾ ਟੈਕਸ ਹੈਗਾ ਉਹ ਗਵਰਨਮੈਂਟ ਨੂੰ ਪੇਡ ਕਰਦੇ ਆ। ਤਾਂ ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਜਿਹੜੀਆਂ ਲਗਜ਼ਰੀ ਕਾਰਾਂ ਨੇ, ਦਰਮਿਆਨੀਆਂ ਕਾਰਾਂ ਤੋਂ ਉੱਪਰ ਲਗਜ਼ਰੀ ਕਾਰਾਂ ਆ ਜਾਂਦੀਆਂ ਨੇ ਜਿਹੜੀਆਂ, ਉਹਨਾਂ ਦੇ ਉੱਤੇ ਗਵਰਨਮੈਂਟ ਤੇ ਉਹਨਾਂ ਜਿਹੜੀਆਂ 500, 1500 ਸੀਸੀ ਤੋਂ ਉੱਪਰ ਨੇ, 1500 ਸੀਸੀ ਤੋਂ ਉੱਪਰ ਲਗਜ਼ਰੀ ਕਾਰ ਨੇ, ਉਹਨਾਂ ਉੱਤੇ ਗਵਰਨਮੈਂਟ 28% GST ਲੈਂਦੀ ਆ, 20% ਗਵਰਨਮੈਂਟ ਉਹਦੇ ਉੱਤੇ ਸੈਸ ਲਗਾਉਂਦੀ ਆ। ਤਾਂ ਟੋਟਲ ਆਪਾਂ ਤੋਂ 48% ਟੈਕਸ ਆਪਾਂ ਉਹਦੇ ਉੱਤੇ ਪੇਡ ਕਰਦੇ ਆ ਜਿਹੜੀਆਂ ਲਗਜ਼ਰੀ ਕਾਰ ਨੇ। ਇਸ ਤੋਂ ਬਾਅਦ ਆ ਦੋਸਤੋ, ਜਿਹੜੀਆਂ SUV ਕਾਰਾਂ ਨੇ ਤੇ ਜੇ 1500 ਸੀਸੀ ਤੋਂ ਉੱਪਰ ਦੀਆਂ ਨੇ ਤੇ ਉਹਨਾਂ ਦੀ ਲੈਂਥ ਆ ਜਿਹੜੀ 4 ਮੀਟਰ ਤੋਂ ਉੱਪਰ ਹੈ, ਇਹਦੇ ਵਿੱਚ ਵੱਡੀਆਂ ਕਾਰਾਂ ਜਿਹੀਆਂ ਜਿਵੇਂ ਫੋਰਚੂਨਰ ਵਗੈਰਾ, ਤਾਂ ਉਹਨਾਂ ਦੇ ਉੱਤੇ ਗਵਰਨਮੈਂਟ 28% GST ਲੈ ਰਹੀ ਹੈ ਤੇ 22% ਸੈਸ ਲੱਗਦਾ, ਤਾਂ 50% ਉਹ ਕਾਰ ਦੀ ਜਿੰਨੀ ਕੀਮਤ ਆ, 50% ਉਹਦੇ ਉੱਤੇ ਆਪਾਂ GST ਦੇ ਰਹੇ ਹਾਂ। ਮਤਲਬ ਕਿ ਜਿੰਨੇ ਦੀ ਕਾਰ ਆ ਉਨੀ ਗਵਰਨਮੈਂਟ ਲੈ ਰਹੀ ਹੈ, ਤਾਂ 50% GST, 50% ਕਾਰ ਦੀ ਕੀਮਤ, ਤਾਂ ਇੰਨਾ ਉਹਦੇ ਉੱਤੇ GST government ਅੱਜ ਦੀ ਘੜੀ ਲੈ ਰਹੀ ਆ। ਇਸ ਤੋਂ ਬਾਅਦ ਦੋਸਤੋ, ਜਿਹੜੀਆਂ EV ਕਾਰ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹੁਣ ਵੀ EV vehicle ਨੇ ਜਿਹੜੇ, ਉਹਨਾਂ ਨੂੰ ਗਵਰਨਮੈਂਟ ਜ਼ਿਆਦਾ ਪ੍ਰਮੋਟ ਕਰ ਰਹੀ ਹੈ। ਇਲੈਕਟ੍ਰੋਨਿਕ ਵਹੀਕਲ ਨੇ ਜਿਹੜੇ, ਬਿਜਲੀ ਤੇ ਚੱਲਣ ਵਾਲੇ ਵਹੀਕਲ ਨੇ, ਉਹਨਾਂ ਨੂੰ ਗਵਰਨਮੈਂਟ ਜ਼ਿਆਦਾ ਪ੍ਰਮੋਟ ਕਰ ਰਹੀ ਹੈ। ਤਾਂ ਉਹਦੇ ਵਿੱਚ ਸਾਰੀਆਂ ਜਿਹੜੀਆਂ ਕੈਟਾਗਰੀ ਦੀਆਂ ਕਾਰ ਨੇ, ਚਾਹੇ ਉਹ ਬੈਟਰੀ ਦੇ ਮੁਤਾਬਕ ਛੋਟੀਆਂ ਵੱਡੀਆਂ ਜਿੰਨੀ ਵੀ ਉਹਦੀ ਕੈਪੈਸਿਟੀ ਉਹਦੇ ਮੁਤਾਬਕ, ਤਾਂ ਉਹਨਾਂ ਦੇ ਉੱਤੇ 5% ਗਵਰਨਮੈਂਟ GST ਲੈ ਰਹੀ ਆ ਤੇ 0% ਉਹਦੇ ਉੱਤੇ ਸੈਸ ਹੈਗਾ, ਸੈਸ ਕੋਈ ਨਹੀਂ ਲੱਗਦਾ ਉਹਦੇ ਉੱਤੇ। ਟੋਟਲ 5% ਆਪਾਂ GST government ਨੂੰ ਪੇਡ ਕਰ ਰਹੇ ਹਾਂ। ਤਾਂ ਦੋਸਤੋ, ਉਮੀਦ ਆ ਵੀ ਤੁਹਾਨੂੰ ਇੰਨੀ ਜਾਣਕਾਰੀ ਸਮਝ ਆ ਗਈ ਹੋਣੀ ਆ ਵੀ ਕਿਹੜੀ ਕਾਰ ਦੇ ਉੱਤੇ ਕਿੰਨਾ GST, ਕਿੰਨਾ ਸੈਸ ਹੁਣ ਤੱਕ ਆਪਾਂ ਦੇ ਰਹੇ ਹਾਂ। ਤਾਂ ਇਸ ਤੋਂ ਬਾਅਦ ਦੋਸਤੋ, ਤੁਹਾਨੂੰ ਆਪਾਂ ਦੱਸਦੇ ਹਾਂ ਵੀ ਦੀਵਾਲੀ ਦੇ ਉੱਤੇ ਜਿਹੜਾ GST ਹੈ ਕਾਰਾਂ ਦੇ ਉੱਤੇ, ਉਹ ਕਿੰਨਾ ਘੱਟ ਹੋਣ ਦੀ ਸੰਭਾਵਨਾ ਗੀ ਜਾਂ ਕਿੰਨਾ ਘੱਟ ਹੋ ਜਾਵੇਗਾ, ਤਾਂ ਉਹਦੇ ਨਾਲ ਗਾਹਕ ਨੂੰ ਤੇ ਕਾਰ ਕੰਪਨੀਆਂ ਨੂੰ ਜਾਂ ਫਿਰ ਹੋਰ ਕਿਹੜੇ-ਕਿਹੜੇ ਰੁਜ਼ਗਾਰ ਉਹਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕੀ ਫਾਇਦਾ ਹੋਵੇਗਾ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਜਿਹੜੀਆਂ ਛੋਟੀਆਂ ਪੈਟਰੋਲ ਕਾਰ ਨੇ, ਉਹਦੇ ਉੱਤੇ ਟੋਟਲ ਆਪਾਂ 29% ਟੈਕਸ ਦੇ ਰਹੇ ਹਾਂ। ਤਾਂ ਦੋਸਤੋ, ਜਿਹੜਾ ਅੱਜ ਦਾ GST ਦਾ ਸਲੈਬ ਚੱਲ ਰਿਹਾ, ਉਹਦੇ ਵਿੱਚ ਚਾਰ ਸਲੈਬ GST ਦੇ ਗਵਰਨਮੈਂਟ ਚਲਾ ਰਹੀ ਆ। ਇੱਕ 5%, 12%, 18% ਤੇ 28%। ਇਹ ਚਾਰ ਸਲੈਬ ਆ ਜਿਹੜੇ ਗਵਰਨਮੈਂਟ ਨੇ GST ਦੇ ਰੱਖੇ ਹੋਏ ਆ ਅਲੱਗ-ਅਲੱਗ ਆਈਟਮਾਂ ਦੇ ਉੱਤੇ, ਅਲੱਗ-ਅਲੱਗ ਆਈਟਮ ਦੇ ਹਿਸਾਬ ਦੇ ਨਾਲ। ਤਾਂ ਦੋਸਤੋ, ਜਿਹੜਾ ਹੁਣ ਦੀਵਾਲੀ ਦੇ ਉੱਤੇ ਗਵਰਨਮੈਂਟ ਜਾਂ ਅਗਲਾ ਜਿਹੜਾ ਰਿਫਾਰਮ ਕਰ ਰਹੀ ਹੈ GST ਦੇ ਵਿੱਚ, GST ਦੇ ਵਿੱਚ ਸੁਧਾਰ ਕਰ ਰਹੀ ਆ, ਤਾਂ ਗਵਰਨਮੈਂਟ ਦਾ ਮੰਨਣਾ ਗਾ ਵੀ ਉਹਦੇ ਵਿੱਚ ਦੋ ਹੀ ਸਲੈਬ ਰੱਖੇ ਜਾਣ, 12 ਤੇ 18% ਵਾਲਾ। ਮਤਲਬ ਕਿ 5% ਵਾਲਾ ਤੇ 28% ਵਾਲਾ ਜਿਹੜਾ ਸਲੈਬ ਆ, ਉਹਨੂੰ ਖਤਮ ਕਰ ਦਿੱਤਾ ਜਾਵੇ, ਉਹਨੂੰ ਆਪਸ ਦੇ ਵਿੱਚ ਵੰਡ ਦਿੱਤਾ ਜਾਵੇ ਜੀ। ਜਿਹੜੇ 5% ਵਾਲੇ ਉਹਨੂੰ ਜਾਂ ਤਾਂ ਜ਼ੀਰੋ ਕਰ ਦਿੱਤਾ ਜਾਵੇ ਤੇ ਜਿਹੜੇ 18 ਵਾਲੇ ਉਹਨਾਂ ਨੂੰ 12% ਤੇ 28 ਵਾਲਿਆਂ ਨੂੰ 18% ਕਰ ਦਿੱਤਾ ਜਾਵੇ, ਤਾਂ ਜੋ ਆਮ ਆਦਮੀ ਨੂੰ ਥੋੜੀ ਰਾਹਤ ਮਿਲ ਸਕੇ। ਉਹਨੂੰ ਮਹਿੰਗਾਈ ਤੋਂ ਥੋੜੀ ਰਾਹਤ ਦਿਵਾਉਣ ਵਾਸਤੇ ਗਵਰਨਮੈਂਟ ਇਹ ਫੈਸਲਾ ਲੈ ਰਹੀ ਆ। ਤਾਂ ਦੋਸਤੋ, ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਾਰਾਂ ਦੇ ਉੱਤੇ ਗਵਰਨਮੈਂਟ GST ਕਿੰਨਾ ਕਰ ਸਕਦੀ ਆ। ਤਾਂ ਜਿਵੇਂ ਕਿ ਛੋਟੀ ਕਾਰ ਆ, ਤਾਂ ਦੋਸਤੋ, ਅੱਜ ਦੀ ਘੜੀ ਆਪਾਂ ਨੂੰ ਉਹਦੇ ਉੱਤੇ 29-30% ਟੈਕਸ ਦੇਣਾ ਪੈਂਦਾਗਾ। ਤਾਂ ਗਵਰਨਮੈਂਟ ਜੇਕਰ ਦੀਵਾਲੀ ਦੇ ਉੱਤੇ ਆਪਾਂ ਨੂੰ ਤੋਹਫਾ ਦਿੰਦੀ ਆ, ਆਮ ਆਦਮੀ ਨੂੰ, ਛੋਟੇ ਮਿਡਲ ਕਲਾਸ ਬੰਦਿਆਂ ਨੂੰ ਤੋਹਫਾ ਦਿੰਦੀ ਆ, ਤਾਂ ਉਹ ਇਹਨੂੰ 18% ਦੇ ਸਲੈਬ ਦੇ ਵਿੱਚ ਲਿਆ ਸਕਦੀ ਆ। ਤਾਂ ਇੱਥੇ ਸਿੱਧਾ ਸਿੱਧਾ ਮਤਲਬ ਕਿ ਆਪਾਂ ਨੂੰ 11% ਦਾ ਜਿਹੜਾ ਫਾਇਦਾ ਗਾ, ਉਹ ਆਪਾਂ ਨੂੰ ਕਾਰਾਂ ਦੇ ਉੱਤੇ ਮਿਲ ਸਕਦਾ। ਛੋਟੀਆਂ ਜਿਹੜੀਆਂ ਪੈਟਰੋਲ ਦੀਆਂ ਕਾਰ ਨੇ, ਉਹਨਾਂ ਨੂੰ ਉਹ ਗਵਰਨਮੈਂਟ 18% ਦੇ ਉੱਤੇ ਲਿਆ ਸਕਦੀ ਹੈ ਤੇ ਸੈਸ ਨੂੰ ਇਸ ਸਿਸਟਮ ਦੇ ਵਿੱਚੋਂ ਸ਼ਾਇਦ ਗਵਰਨਮੈਂਟ ਖਤਮ ਕਰ ਦੇਵੇਗੀ, ਕਿਉਂਕਿ government one nation one tax ਦੇ ਹਿਸਾਬ ਦੇ ਨਾਲ ਕੰਮ ਕਰ ਰਹੀ ਆ। ਤਾਂ ਹੋ ਸਕਦਾ ਵੀ ਜਿਹੜਾ ਸੈਸ ਹੈਗਾ, ਉਹਨੂੰ ਖਤਮ ਕਰਕੇ ਇਕੱਲਾ GST government customer ਤੋਂ ਲਿਆ ਕਰੇ। ਤਾਂ ਦੋਸਤੋ, ਇਹ 18% ਹੋ ਸਕਦਾਗਾ, ਮਤਲਬ ਕਿ ਇਹਦੇ ਵਿੱਚ ਆਪਾਂ ਨੂੰ 11% ਦਾ ਸਿੱਧਾ ਸਿੱਧਾ ਫਾਇਦਾ ਕਸਟਮਰ ਨੂੰ ਗਵਰਨਮੈਂਟ ਪਹੁੰਚਾ ਸਕਦੀ ਹੈ, ਜਿਹੜੀਆਂ ਛੋਟੀਆਂ ਪੈਟਰੋਲ ਦੀਆਂ ਕਾਰ ਨੇ। ਉਸ ਤੋਂ ਬਾਅਦ ਆ ਜਿਹੜੀਆਂ ਛੋਟੀਆਂ ਡੀਜ਼ਲ ਦੀਆਂ ਕਾਰ ਨੇ, ਤਾਂ ਇਹਨਾਂ ਉੱਤੇ 31% ਅੱਜ ਦੀ ਘੜੀ ਆਪਾਂ ਟੈਕਸ ਦੇ ਰਹੇ ਹਾਂ, ਉਸ ਦੇ ਵਿੱਚ 3% ਸੈਸ ਆ, 28% GST ਦੇ ਰਹੇ ਹਾਂ। ਤਾਂ ਇਸ ਨੂੰ ਵੀ ਗਵਰਨਮੈਂਟ 18% GST ਦੇ ਵਿੱਚ ਲਿਆ ਸਕਦੀ ਆ। ਤਾਂ ਇਸ ਦੇ ਵਿੱਚ ਆਪਾਂ ਨੂੰ ਸਿੱਧਾ ਸਿੱਧਾ 13% ਦਾ ਫਾਇਦਾ ਹੋ ਸਕਦਾ, ਆਮ ਆਦਮੀ ਨੂੰ 13% ਦਾ ਫਾਇਦਾ ਹੋ ਸਕਦਾ, ਜਿਹੜਾ ਬੰਦਾ ਛੋਟੀ ਪੈਟਰੋਲ ਦੀ ਕਾਰ ਖਰੀਦਣੀ ਚਾਹੁੰਦਾਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ ਦਰਮਿਆਨੀਆਂ ਕਾਰਾਂ ਨੇ ਉਹਨਾਂ ਦੇ ਉੱਤੇ 43% ਆਪਾਂ ਟੈਕਸ ਦੇ ਰਹੇ ਹਾਂ, ਤਾਂ ਹੋ ਸਕਦਾ ਗਵਰਨਮੈਂਟ ਇਸ ਨੂੰ ਵੀ ਘੱਟ ਕਰ ਸਕਦੀ ਆ, ਪਰ ਇਹ ਕੋਈ ਕਨਫਰਮ ਨਹੀਂ ਆ ਵੀ ਇਸ ਨੂੰ ਵੀ ਘੱਟ ਕਰ ਦੇਵੇਗੀ, ਕਿਉਂਕਿ ਗਵਰਨਮੈਂਟ 28% ਵਾਲਾ ਸਲੈਬ ਤਾਂ ਗਵਰਨਮੈਂਟ ਨੇ ਖਤਮ ਕਰ ਦਿੱਤਾ, ਤਾਂ 43% ਤੋਂ 18% ਤੱਕ ਆਉਣਾ ਥੋੜਾ ਮੁਸ਼ਕਲ ਆ। ਤਾਂ ਗਵਰਨਮੈਂਟ ਇੱਥੇ ਇੱਕ ਹੋਰ ਚੀਜ਼ ਕਰ ਸਕਦੀ ਆ ਵੀ ਜਿਹੜੇ ਇੱਕ ਸਪੈਸ਼ਲ ਸਲੈਬ ਰੱਖੂਗੀ 40% ਦਾ, ਤੇ ਉਹ 40% ਵਾਲੇ ਸਲੈਬ ਦੇ ਵਿੱਚ ਹੀ ਵੱਡੀਆਂ ਕਾਰਾਂ ਨੂੰ, ਲਗਜ਼ਰੀ ਕਾਰਾਂ ਨੂੰ ਲੈ ਕੇ ਆ ਸਕਦੀ ਆ। ਪਰ ਹਜੇ ਜਦੋਂ ਗਵਰਨਮੈਂਟ ਦਾ ਕੋਈ ਡਿਸੀਜਨ ਆਊ ਐਕਚੁਅਲ ਉਹਦੇ ਵਿੱਚ, ਉਦੋਂ ਵੀ ਆਪਾਂ ਨੂੰ ਪਤਾ ਚੱਲੂਗਾ ਵੀ ਕਿੰਨਾ ਟੈਕਸ ਕਰ ਸਕਦੀ ਆ। ਪਰ 43% ਤੋਂ 18% ਤਾਂ ਗਵਰਨਮੈਂਟ ਇਹ ਚੀਜ਼ ਨਹੀਂ ਕਰ ਸਕਦੀ, ਕਿਉਂਕਿ ਇਸ ਤਰ੍ਹਾਂ ਗਵਰਨਮੈਂਟ ਨੂੰ ਵੀ ਨੁਕਸਾਨ ਹੋਵੇਗਾ। ਤਾਂ ਇਹ 43% ਵਾਲਾ ਟੈਕਸ ਹੋ ਸਕਦਾ ਗਵਰਨਮੈਂਟ ਇਹਨੂੰ 40% ਦਾ ਨਵਾਂ ਕੋਈ ਸਲੈਬ ਬਣਾਵੇ ਤੇ 40% ਟੈਕਸ ਆ ਜਿਹੜੀਆਂ ਦਰਮਿਆਨੀਆਂ ਕਾਰਾਂ ਨੇ ਉਹਨਾਂ ਦੇ ਉੱਤੇ ਲੈ ਸਕਦੀ ਹੈ ਤੇ ਸੈਸ ਨੂੰ ਖਤਮ ਕਰ ਦੇਵੇਗੀ, ਇਕੱਲਾ GST ਦਾ 40% ਵਾਲਾ ਸਲੈਬ ਲਿਆ ਸਕਦੀ ਹੈ। ਉਸ ਤੋਂ ਬਾਅਦ ਦੋਸਤੋ, ਜਿਹੜੀਆਂ ਲਗਜ਼ਰੀ ਕਾਰ ਨੇ ਉਹਨਾਂ ਦੇ ਉੱਤੇ ਅੱਜ ਦੀ ਘੜੀ 48% ਆਪਾਂ ਟੈਕਸ ਦੇ ਰਹੇ ਹਾਂ, ਜਿਸ ਦੇ ਵਿੱਚ 28% GST ਤੇ 20% ਸੈਸ ਲੱਗਦਾਗਾ। ਤਾਂ ਇਸ ਨੂੰ ਵੀ ਗਵਰਨਮੈਂਟ ਹੋ ਸਕਦਾ 40% ਵਾਲੇ ਸਲੈਬ ਦੇ ਵਿੱਚ ਲਿਆਵੇ ਤੇ ਜਿਹੜੇ ਬੰਦੇ ਲਗਜ਼ਰੀ ਕਾਰਾਂ ਖਰੀਦਣੀਆਂ ਚਾਹੁੰਦੇ ਉਹਨਾਂ ਨੂੰ 8-9% ਦਾ ਫਾਇਦਾ ਹੋ ਜਾਵੇਗਾ। ਤਾਂ ਇਸ ਤੋਂ ਬਾਅਦ ਆ ਦੋਸਤੋ, ਜਿਹੜੀਆਂ XUV ਕਾਰਾਂ ਨੇ, ਵੱਡੀਆਂ ਕਾਰਾਂ ਨੇ, ਜਿਹੜੀਆਂ ਦੀ ਲੈਂਥ 4 ਮੀਟਰ ਤੋਂ ਉੱਪਰ ਆ ਗਈ ਤੇ 1500 ਸੀਸੀ ਦੇ ਇੰਜਣ ਦੀ ਕੈਪੈਸਿਟੀ ਤੋਂ ਵੱਡੀਆਂ ਕਾਰਾਂ ਨੇ, ਤਾਂ ਉਹਨਾਂ ਦੇ ਵਿੱਚ 50% ਅੱਜ ਦੀ ਘੜੀ ਗਵਰਨਮੈਂਟ ਟੈਕਸ ਲੈ ਰਹੀ ਆ। ਤਾਂ ਇਸ ਨੂੰ ਵੀ ਉਹਨਾਂ ਲੋਕਾਂ ਨੂੰ ਵੀ ਫਾਇਦਾ ਪਹੁੰਚਾਉਣ ਦੇ ਲਈ ਤੇ ਗਵਰਨਮੈਂਟ ਇਹਨੂੰ 40% ਵਾਲੇ ਸਲੈਬ ਦੇ ਵਿੱਚ ਲਿਆ ਸਕਦੀ ਆ। ਤਾਂ ਮਤਲਬ ਕਿ ਜਿਹੜਾ 29 ਤੇ 31% ਆਪਾਂ ਟੈਕਸ ਦੇ ਰਹੇ ਹਾਂ ਛੋਟੀਆਂ ਦਰਮਿਆਨੀਆਂ ਕਾਰਾਂ ਦੇ ਉੱਤੇ, ਉਹ 18% ਵਾਲੇ ਸਲੈਬ 'ਚ ਆ ਸਕਦਾ। ਜਿਸ ਤਰ੍ਹਾਂ ਮਿਡਲ ਕਲਾਸ ਬੰਦੇ ਜਿਹੜੇ ਛੋਟੀਆਂ ਕਾਰਾਂ ਖਰੀਦਦੀਆਂ ਨੇ ਆਪਣੀ ਫੈਮਿਲੀ ਦੇ ਲਈ, ਤਾਂ ਉਹਨਾਂ ਨੂੰ 11 ਜਾਂ ਫਿਰ 13% ਤੱਕ ਦਾ ਟੈਕਸ ਦੇ ਵਿੱਚ ਛੂਟ ਮਿਲ ਸਕਦੀ ਹੈ, ਉਹਨਾਂ ਨੂੰ ਇਹ ਦੀਵਾਲੀ ਦਾ ਆਫਰ ਮਿਲ ਸਕਦਾ। ਬਾਕੀ ਇਸ ਦੇ ਵਿੱਚ ਗਵਰਨਮੈਂਟ ਦਾ ਹਜੇ ਕੋਈ ਕਲੀਅਰ ਨਹੀਂ ਹੈ, ਪਰ ਆਪਣਾ ਇੱਕ ਐਸਟੀਮੇਟ ਆ ਵੀ ਇਹਨੂੰ 40% ਦੇ ਇੱਕ ਸਲੈਬ ਗਵਰਨਮੈਂਟ ਸਪੈਸ਼ਲ ਬਣਾ ਸਕਦੀ ਹੈ ਲਗਜ਼ਰੀ ਕਾਰ ਵਾਸਤੇ ਤੇ ਜਿਹੜੀਆਂ ਵੱਡੀਆਂ XUVs ਕਾਰ ਨੇ ਉਹਨਾਂ ਵਾਸਤੇ। ਤਾਂ ਪਰ ਆਉਣ ਵਾਲੇ ਟਾਈਮ ਦੇ ਵਿੱਚ ਹੀ ਗਵਰਨਮੈਂਟ ਦਾ ਪਤਾ ਲੱਗੂਗਾ ਵੀ ਕਿੰਨਾ ਟੈਕਸ ਇਹਨਾਂ ਕਾਰਾਂ ਦੇ ਉੱਤੇ ਘੱਟ ਕਰੇਗੀ। ਪਰ ਤਾਂ ਕਾਰਾਂ ਦੇ ਉੱਤੇ ਟੈਕਸ ਘੱਟ ਹੋਣਾ ਅੱਜ ਦੀ ਜ਼ਰੂਰਤ ਆ, ਕਿਉਂਕਿ ਦੋਸਤੋ, ਕਰੋਨਾ ਤੋਂ ਬਾਅਦ ਕਾਰਾਂ ਦੀ ਜਿਹੜੀ ਵਿਕਰੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆ ਗਈ ਆ। ਲੋਕਾਂ ਨੇ ਬਹੁਤ ਜ਼ਿਆਦਾ ਨਵੀਆਂ ਕਾਰਾਂ ਖਰੀਦਣੀਆਂ ਬੰਦ ਕਰ ਦਿੱਤੀਆਂ ਨੇ, ਬਹੁਤ ਜ਼ਿਆਦਾ ਉਹਦੇ ਵਿੱਚ ਘਾਟ ਹੋ ਗਈ ਉਹਨਾਂ ਦੀ ਸੇਲ ਦੇ ਵਿੱਚ। ਤਾਂ ਕਾਰ ਕੰਪਨੀਆਂ ਨੇ ਵੀ ਗਵਰਨਮੈਂਟ ਨੂੰ ਰਿਕੁਐਸਟ ਕੀਤੀ ਆ ਵੀ ਥੋੜਾ ਟੈਕਸ ਦੇ ਵਿੱਚ ਛੂਟ ਦਿੱਤੀ ਜਾਵੇ, ਤਾਂ ਜੋ ਲੋਕਾਂ ਦਾ ਕਾਰਾਂ ਖਰੀਦਣ ਦਾ ਰੁਝਾਨ ਵਧੇ ਤੇ ਲੋਕ ਕਾਰਾਂ ਨੂੰ ਜ਼ਿਆਦਾ ਖਰੀਦਣ ਤੇ ਜਿਹੜੀ ਕਾਰ ਆਟੋਮੋਬਾਈਲ ਇੰਡਸਟਰੀ ਆ, ਉਹ ਹੋਰ ਗਰੋਥ ਕਰੇ। ਤੇ ਦੂਸਰਾ, ਜਿਵੇਂ ਕਿ ਅਮਰੀਕਾ ਨੇ ਇੰਡੀਆ ਦੀਆਂ ਕਾਰਾਂ ਵਗੈਰਾ ਤੇ ਬਹੁਤ ਜ਼ਿਆਦਾ ਟੈਕਸ ਟੈਰਿਫ ਵਧਾ ਦਿੱਤਾ, ਤਾਂ ਉਸ ਨਾਲ ਵੀ ਕਾਰ ਕੰਪਨੀਆਂ ਦੀ ਸੇਲ ਬਹੁਤ ਘੱਟ ਹੋ ਜਾਵੇਗੀ, ਕਿਉਂਕਿ ਪਹਿਲਾਂ ਬਹੁਤ ਸਾਰੀਆਂ ਕਾਰਾਂ ਕਾਰ ਕੰਪਨੀਆਂ ਐਕਸਪੋਰਟ ਕਰਦੀਆਂ ਸੀ ਅਮਰੀਕਾ ਜਾਂ ਹੋਰ ਕੰਟਰੀ ਨੂੰ। ਤਾਂ ਟੈਰਿਫ ਵਧਣ ਦੇ ਨਾਲ ਉਹਨਾਂ ਦੀ ਉਹ ਸੇਲ ਦੇ ਉੱਤੇ ਇਫੈਕਟ ਪਊਗਾ ਤੇ ਉਹਨਾਂ ਦੀ ਸੇਲ ਵੀ ਘੱਟ ਹੋ ਜਾਵੇਗੀ। ਤਾਂ ਸੇਲ ਘੱਟ ਹੋ ਜਾਵੇਗੀ ਤਾਂ ਕਾਰ ਕੰਪਨੀਆਂ ਚਾਹੁੰਦੀਆਂ ਨੇ ਵੀ ਜੇਕਰ ਇੰਡੀਆ ਦੇ ਵਿੱਚ ਹੀ ਗਵਰਨਮੈਂਟ ਟੈਕਸ ਘੱਟ ਕਰ ਦੇਵੇ ਤਾਂ ਉਹਨਾਂ ਦੀ ਸੇਲ ਵੱਧ ਜਾਵੇਗੀ। ਤਾਂ ਗਵਰਨਮੈਂਟ ਇਹਦੇ ਬਾਰੇ ਸੋਚ ਸਕਦੀ ਆ ਤੇ ਦੀਵਾਲੀ ਦੇ ਉੱਤੇ ਆਮ ਆਦਮੀ ਨੂੰ ਇਹ ਤੋਹਫਾ ਮਿਲ ਸਕਦਾ ਗਾ। ਤਾਂ ਦੋਸਤੋ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਕਾਰ ਕੰਪਨੀਆਂ ਤੇ ਗਾਹਕਾਂ ਨੂੰ ਕੀ ਕੀ ਫਾਇਦੇ ਹੋਣਗੇ ਜੇਕਰ GST ਕਾਰਾਂ ਦੇ ਉੱਤੇ ਘੱਟ ਹੋ ਜਾਵੇਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਵੀ GST ਘੱਟ ਹੋਣ ਦਾ ਸਿੱਧਾ ਇਫੈਕਟ ਕਾਰ ਦੀ ਪ੍ਰਾਈਸ ਦੇ ਉੱਤੇ ਹੁੰਦਾਗਾ। ਤਾਂ ਕਾਰਾਂ ਦੇ ਰੇਟ ਥੱਲੇ ਆ ਜਾਣਗੇ ਤੇ ਜਿਹੜੇ ਲੋਕ ਨਵੀਆਂ ਕਾਰਾਂ ਖਰੀਦਣੀਆਂ ਚਾਹੁੰਦੇ ਆ, ਜੇਕਰ ਉਹਨਾਂ ਨੂੰ 1,50,000 ਜਾਂ ਫਿਰ 70-80 ਹਜ਼ਾਰ ਰੁਪਇਆ ਵੀ ਕਾਰ ਸਸਤੀ ਮਿਲੂਗੀ, ਤਾਂ ਉਹ ਪੁਰਾਣੀ ਦੀ ਵਜ੍ਹਾ ਤੇ ਨਵੀਂ ਕਾਰ ਨੂੰ ਹੀ ਪ੍ਰੈਫਰ ਕਰਨਗੇ, ਨਵੀਂ ਕਾਰ ਨੂੰ ਹੀ ਮਤਲਬ ਕਿ ਇੰਪੋਰਟੈਂਸ ਦੇਣਗੇ। ਤਾਂ ਉਸ ਨਾਲ ਕਾਰਾਂ ਦੇ ਰੇਟਾਂ ਦੇ ਵਿੱਚ ਘਾਟ ਆ ਜਾਵੇਗੀ, ਤਾਂ ਆਮ ਆਦਮੀ ਨੂੰ ਥੋੜੀ ਕਾਰ ਸਸਤੀ ਮਿਲ ਜਾਵੇਗੀ। ਇਸ ਤੋਂ ਬਾਅਦ ਦੋਸਤੋ, ਜਿਹੜੀਆਂ ਕਾਰ ਕੰਪਨੀਆਂ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਵੱਡਾ ਫਾਇਦਾ ਹੋਊਗਾ ਵੀ ਉਹਨਾਂ ਦੀ ਸੇਲ ਦੇ ਵਿੱਚ ਬੜ੍ਹੋਤਰੀ ਹੋਊਗੀ, ਸੇਲ ਉਹਨਾਂ ਦੀ ਵਧੂਗੀ, ਉਹਨਾਂ ਦੀਆਂ ਜ਼ਿਆਦਾ ਕਾਰਾਂ ਵਿਕਣਗੀਆਂ। ਜ਼ਿਆਦਾ ਕਾਰਾਂ ਵਿਕਣਗੀਆਂ ਤਾਂ ਫਿਰ ਇਹਦੇ ਨਾਲ ਰੁਜ਼ਗਾਰ ਵੀ ਵਧੂਗਾ। ਰੁਜ਼ਗਾਰ ਵਧੂਗਾ ਤਾਂ ਆਪਣਾ ਦੇਸ਼ ਤਰੱਕੀ ਕਰੂਗਾ ਤੇ ਕਾਰ ਕੰਪਨੀਆਂ ਦੀ ਵੀ ਗਰੋਥ ਇਸ ਚੀਜ਼ ਤੇ ਡਿਪੈਂਡ ਹੁੰਦੀ ਹੈ। ਇਸ ਤੋਂ ਬਾਅਦ ਦੋਸਤੋ, ਬੈਂਕਾਂ ਨੂੰ ਵੀ ਇਹਨਾਂ ਦਾ ਇਨਡਾਇਰੈਕਟਲੀ ਫਾਇਦਾ ਹੋਊਗਾ, ਕਿਉਂਕਿ ਜੇਕਰ ਕੋਈ ਨਵੀਂ ਕਾਰ ਲਊਗਾ ਤਾਂ ਲੋਕ ਲੋਨ ਵੀ ਲੈਣਗੇ, ਤਾਂ ਲੋਨ ਲੈਣਗੇ ਤਾਂ ਬੈਂਕਾਂ ਨੂੰ ਆਟੋਮੈਟਿਕਲੀ ਇਸ ਚੀਜ਼ ਦਾ ਫਾਇਦਾ ਹੋਊਗਾ। ਤਾਂ ਇਨਡਾਇਰੈਕਟਲੀ ਬੈਂਕਿੰਗ ਸੈਕਟਰ ਆ ਜਿਹੜਾ, ਉਹ ਵੀ ਗਰੋਥ ਕਰੂਗਾ, GST ਦਾ ਜਿਹੜਾ ਸਲੈਬ ਆ, ਉਹ ਜੇਕਰ ਘੱਟ ਕਰਦੀ ਆ ਜਾਂ GST ਜੇਕਰ ਕਾਰਾਂ ਦੇ ਉੱਤੇ ਘਟਾ ਦਿੰਦੀ ਆ। ਤਾਂ ਉਮੀਦ ਆ ਵੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਹੈ ਤੁਹਾਡੇ ਲਈ ਫਾਇਦੇਮੰਦ ਹੋਊਗੀ, ਤੁਹਾਨੂੰ ਆਪਣੀ ਜਾਣਕਾਰੀ ਪਸੰਦ ਆਈ ਹੋਊਗੀ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਤਾਂ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਆਪਾਂ ਅੱਗੇ ਵੀ ਇੱਕ ਵੀਡੀਓ GST ਦੇ ਉੱਤੇ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਜਿਹੜੀ ਸਪੈਸ਼ਲ ਆਪਣੀ ਕਾਰਾਂ ਦੇ ਉੱਤੇ ਸੀ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਹੋਰ ਕਿਹੜੀਆਂ ਛੋਟੀਆਂ ਖਾਣ ਪੀਣ ਦੀਆਂ ਵਸਤਾਂ ਨੇ ਜਿਨ੍ਹਾਂ ਦੇ ਉੱਤੇ ਗਵਰਨਮੈਂਟ ਦੀਵਾਲੀ ਦੇ ਉੱਤੇ ਟੈਕਸ ਘੱਟ ਕਰ ਸਕਦੀ ਆ ਤੇ ਕਿੰਨਾ ਕਰ ਸਕਦੀ ਆ, ਤੇ ਉਸ ਨਾਲ ਆਮ ਆਦਮੀ ਨੂੰ ਤੇ ਮਿਡਲ ਕਲਾਸ ਫੈਮਿਲੀ ਨੂੰ ਕੀ ਫਾਇਦਾ ਹੋਵੇਗਾ ਤੇ ਗਵਰਨਮੈਂਟ ਕਿੰਨਾ ਟੈਕਸ ਘੱਟ ਕਰ ਦੇਵੇਗੀ, ਤਾਂ ਉਸ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।